ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ। ਮੀਂਹ ਪੈ ਚੁੱਕਿਆ, ਤੁਸੀਂ ਪਿੱਛੇ ਸਾਰੇ ਬਲੌਗਾਂ 'ਚ ਦੇਖ ਚੁੱਕੇ ਆ। ਗਰਮੀ ਬਹੁਤ ਤੀ ਵੀ 42 43 ਹੈ ਜਿਹੜਾ ਟੈਂਪਰੇਚਰ ਹੋ ਜਾਂਦਾ ਤਾ, ਰਾਤ ਨੂੰ 38, 38 ਤੇ ਬਾਅਦ ਫੇਰ ਮੁੜਨ ਲੱਗ ਜਾਂਦਾ ਤਾ। ਵੀ ਮੰਨ ਕੇ ਚੱਲੋ ਵੀ ਦਿਨ ਰਾਤ ਗਰਮੀ ਨੇ ਜਿਹੜਾ ਬਈ ਪੂਰਾ ਕੰਮ ਟਾਈਟ ਕਰਿਆ ਵਾ ਤਾ। ਸੋ ਮੀਂਹ ਪੈਣ ਨਾਲ ਫਸਲਾਂ ਵੀ ਦੇਖ ਲਓ, ਗੰਨਾ, ਬੂਟੇ ਸਾਰੇ ਐਨ ਹੁਣ ਖੁਸ਼ ਹੈ। ਸੁਬਾਹ ਸੁਬਾਹ ਦਾ ਟਾਈਮ ਹੈ ਤੇ ਬਾਈ ਲਿਫਾਫਾ ਲਾਉਣ ਦੀ ਚੱਲ ਰਹੀ ਤਿਆਰੀ, ਲੱਗੇ ਵੇ ਆ ਖਾਲੀ ਕੱਢਣ। ਅਮਨ ਵੀ ਪਹੁੰਚਿਆ ਵਾ, ਪਾਪਾ ਜੀ ਵੀ, ਤੇ ਵਿੱਚੇ ਵਿੱਚ ਮਹਿਕ ਨੇ ਵੀ ਆ ਜਾਣਾ। ਜਸਵੀਰ ਵਾਲਾ ਖੇਤ ਆ ਬਾਈ, ਬਾਈ ਵਾਲਾ ਵੀ ਸਾਹਮਣੇ, ਉਹਨੂੰ ਇੱਕ ਜਗ੍ਹਾ ਲਿਫਾਫਾ ਲੱਗਣਾ। ਜਸਵੀਰ ਬਾਈ ਦਾ ਲੱਗਣਾ ਸਮਝ ਲਓ ਵੀ 1 ਕਿੱਲੇ ਦਾ, ਸਾਡੇ ਉਰੇ ਲੱਗ ਜਾਣਾ ਜੀ 1.75 ਕਿੱਲਿਆਂ ਦਾ ਲਿਫਾਫਾ। ਲਾਗ ਪਰ ਖੇਤ ਨੀਵਾਂ ਜਿੱਕਣਾ ਕਾਲੇ ਬਾਈ ਦਾ ਗੰਨਾ ਹੈ, ਇੱਧਰ ਇੱਧਰ ਸਾਡੇ ਲਿਫਾਫਾ ਲੱਗਦਾ। ਤੇ ਬਾਕੀ ਲੱਗੇ ਵੇ ਜੀ, ਚੱਲ ਰਿਹਾ ਕੰਮ ਆ। ਸੁਬਾਹ ਸੁਬਾਹ ਹੀ ਗਰਮੀ ਆ ਗਈ, ਨਾਲੇ ਹਵਾ ਚੱਲ ਰਹੀ ਹੈ, ਬੱਦਲਬਾਈ ਪੂਰੀ ਹੋਈ ਵੀ ਹੈ ਬਾਈ, ਤਾਂ ਲੱਗ ਗਏ ਵੀ ਜੇ ਜ਼ਿਆਦਾ ਮੀਂਹ ਪੈ ਗਿਆ ਫਿਰ ਨਹੀਂ ਲਿਫਾਫਾ ਲੱਗਣਾ। ਲਿਫਾਫਾ ਲੱਗਣ 'ਚ ਤਾਂ ਹੁਣ ਵੀ ਦਿੱਕਤ ਆ ਰਹੀ ਹੈ। ਚਲੋ ਜਿਹੜੀ ਸੁੱਕੀ ਮਿੱਟੀ ਆ, ਤੁਹਾਨੂੰ ਪਤਾ ਕਹੀ ਦੇ ਮੂਹਰੇ ਫਟਾ ਦੀ ਫਟ ਨਿਕਲੀ ਜਾਂਦੀ ਹੈ। ਤੇ ਹੁਣ ਥੋੜ੍ਹਾ ਜਿਹਾ ਔਖਾ ਹੈ, ਚਲੋ ਔਖ ਸੌਖ ਇਹ ਤਾਂ ਚੱਲਦੀ ਰਹਿਣੀ, ਵੀ ਕੰਮ ਕਰਨੇ ਪੈਣੇ ਆ। ਬਾਕੀ ਲੱਗੇ ਵੇ ਆ, ਤੁਹਾਨੂੰ ਬਾਕੀ ਸਾਰਿਆਂ ਨਾਲ ਵੀ ਮਿਲਾ ਦਿੰਦੇ ਆ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੀਂਹ ਵੀ ਚੱਲ ਪਿਆ, ਕੰਮ ਵੀ ਚੱਲ ਪਿਆ ਲਿਫਾਫਾ ਦੱਬਣ ਦਾ, ਵਢਾਈ ਹੋ ਕੇ ਹਟੀ ਹੈ।
ਲੈ ਫੜ।
ਲੈ ਬਾਈ।
ਹੁਣ ਇੱਕ ਫੇਰਾ ਤੇ ਲੈ ਜਾ ਸਿਰੇ ਕੋਲ।
ਚੱਲ।
ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਚਲੋ। ਲੋ ਬਾਈ, ਮੀਂਹ ਵੀ ਲੱਗ ਗਿਆ ਪੈਣ ਤੇ ਸਾਡੀ ਬਾਈ ਜਸ਼ਨੀ ਵੀ ਪਹੁੰਚ ਗਈ। ਉਹ ਦੇਖੋ ਲਿਫਾਫਾ ਬਾਈ ਪਿੱਛੇ ਤੇ ਬਾਈ ਉਹ ਲੱਗਦਾ ਆ ਰਿਹਾ, ਦੇਖੋ ਉੱਥੇ ਤੇ ਮੀਂਹ ਪੈਣ ਦੇ ਵਿੱਚ ਇਹ ਕੰਮ ਚੱਲਦਾ। ਦੇਖੋ ਥੋੜ੍ਹਾ ਜਿਹਾ ਮੀਂਹ ਪੈਣ ਕਰਕੇ ਕੰਮ ਹੌਲਾ ਪੈ ਗਿਆ। ਆਪਾਂ ਚੱਲਦੇ ਬਾਈ ਮੂਹਰੇ ਮੂਹਰੇ ਖਾਈ ਨੂੰ, ਪਿੱਛੇ ਪਿੱਛੇ ਬਾਈ ਆਪਣੇ ਬੰਦੇ ਲੱਗੇ ਹੋਏ ਆ। ਉਹ ਦੇਖੋ ਜਸ਼ਨ ਹੱਸ ਰਹੀ ਹੈ ਬਾਈ। ਧੀਆਂ ਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ। ਦੇਖ ਲਓ, ਇਹ ਵੀ ਆ ਗਈ। ਪੰਮੂ ਆ ਬਾਈ, ਉਹ ਮੋਟਰ ਪਰ ਅੰਦਰ ਵੜਿਆ ਵਾ ਮੈਨੂੰ ਲੱਗਦੀ, ਉਹ ਨਹੀਂ ਆਇਆ। ਚਲੋ ਨਿਆਣਾ ਹੈ, ਉਹ ਤੁਹਾਨੂੰ ਪਤਾ ਹੈ ਵੀ ਗਾਰੇ ਗੂਰੇ ਦੇ ਵਿੱਚ ਬਾਈ ਕਰੀ ਜਾਂਦਾ ਆਪਣਾ ਕੰਮ। ਲੋ ਮੌਸਮ ਦੇਖ ਲਓ, ਬਾਕੀ ਚੱਲ ਰਿਹਾ ਕੰਮ ਬਾਈ ਜੋਰਾਂ ਸ਼ੋਰਾਂ ਤੇ। ਲੋ ਬਾਈ, ਜਸ਼ਨ ਹੁਣ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਸ਼ਨ, ਉਹ ਕੌਣ ਆ ਰਿਹਾ?
ਪਰਮ।
ਲੈ ਬਾਈ, ਹੁਣ ਪਾਊਗਾ ਗਾਹ ਪੂਰਾ। ਹੈਂ?
ਹਾਂਜੀ।
ਆ ਗਿਆ ਬਾਈ ਸਾਡਾ ਭਲਵਾਨ, ਉਹ ਦੇਖੋ।
ਆਉਂਦਾ ਪਾਉਂਦਾ ਇੱਧਰ ਬਾਈ ਖੱਡਾਂ 'ਚ ਮਿੱਟੀ ਲੱਗ ਰਹੀ। ਲੋ ਜਸ਼ਨ ਨਾਲ ਦੀ ਨਾਲ ਲੱਗੀ ਵੀ ਆਪਣਾ ਕੰਮ ਆ ਬਾਈ ਮੂਹਰੇ ਖਾਈ ਪੱਟਣੀ।
ਉਹ ਘਰ ਨੂੰ ਜਾ ਯਾਰ, ਮੀਂਹ ਪੈਂਦਾ ਏ।
ਉਹਦੇ ਚਾਚਾ ਪੈ ਗਿਆ ਮਗਰ,
ਘਰ ਨੂੰ ਜਾ, ਮੀਂਹ ਪੈਂਦਾ।
ਉਹ ਹਟ ਜੂ ਕਿਤੇ ਉਹ। ਹੈਂ ਲੋ ਬਾਈ
ਘਰ ਨੂੰ ਜਾ। ਤੈਨੂੰ ਵੀ ਦੱਸਿਆ ਉਹਨੇ।
ਸੁੱਤਾ ਉੱਠ ਕੇ ਆਇਆ ਮੈਂ ਲੱਗਦੀ ਹੁਣ ਇਹ।
ਸੁੱਤਾ ਪਿਆ ਤਾ ਫੋਨ ਚਲਾਉਂਦਾ ਤਾ।
ਪਹਿਲਾਂ ਮੈਨੂੰ ਮੋਟਰ 'ਚ ਲੱਗਿਆ। ਹਾਂ ਫੋਨ ਚਲਾਉਂਦਾ ਤਾਂ ਹਾਂ ਵੀ ਸ਼ੁਕਰ ਆ ਜੇ ਆ ਗਿਆ ਖੇਤ ਨੂੰ। ਆ ਸਤਿ ਸ਼੍ਰੀ ਅਕਾਲ ਬੁਲਾ ਦੇ, ਆਇਆ ਸਤਿ ਸ਼੍ਰੀ ਅਕਾਲ ਬੁਲਾ ਦੇ, ਆ ਜਾ।
ਜਾ ਹੁਣ ਘਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ ਕਿਆ ਕਰਨਾ, ਲਿਫਾਫਾ ਦਵਾਉਣ? ਲੱਗਦਾ ਨਹੀਂ ਮੈਨੂੰ ਵੀ ਤੂੰ ਲਿਫਾਫਾ ਦਬਵਾ ਦੂੰਗਾ, ਬਹੁਤ ਦੂਰ ਤੇ ਦੱਬ ਹੋ ਰਿਹਾ। ਆਹ ਦੇਖ ਲੈ ਉਧਰ, ਚੱਲ ਲੱਗ ਨਾਲ ਬਾਬੇ ਨੇ ਲਾ ਲੈਣਾ ਬਾਈ ਇਹ ਵੀ ਨਾਲ। ਚਲੋ ਆਪਾਂ ਆਪਣਾ ਲੱਗੀਏ ਬਾਈ ਕੰਮ, ਚੱਕੀਏ ਕਹੀ। ਇਹਨਾਂ ਦਾ ਕੰਮ ਬਾਈ ਪਿੱਛੇ ਲਿਫਾਫਾ ਦੱਬਣਾ ਖਾਲੀ 'ਚ, ਮੇਰਾ ਰਮਨ ਦਾ ਕੰਮ ਆ ਪੂਰੇ ਮੂਹਰੇ ਸਫਾਈ ਕਰਨੀ। ਲੋ ਬਾਈ ਬੰਦੇ ਦਾ ਪਾਣੀ ਮੰਗਾ ਮੰਗਾ ਕੇ ਕਹਿੰਦੇ ਦਮ ਤੋੜ ਦੇਣਾ। ਇੱਕ ਗੇੜਾ ਬਾਈ ਪਾਣੀ ਦਾ ਲਿਆਇਆ। ਬਹੁਤ ਗਰਮੀ ਆ, ਜਸ਼ਨ ਦੇਖੋ ਕਿੱਕਣਾ ਭਿੱਜੀ ਪਈ। ਲਿਆ ਬਾਈ ਠੀਕ ਹੈ। ਲਾ ਬਾਈ ਆਪਣਾ ਬਾਈ ਕੰਮ ਉਹ ਤੱਕ ਸਿਰੇ ਤੱਕ। ਮੈਂ ਹੁਣ ਆਏ ਨੂੰ ਮੁੜਨਾ ਬਾਈ, ਫਿਰ ਉਹ ਉੱਥੇ ਤੇ ਆਏ ਨੂੰ ਮੁੜ ਜਾਣਾ ਏ। ਚਲੋ ਉਹ ਬਾਈ ਕਾਲੇ ਬਾਈ ਨੇ ਲਾਇਆ ਵਾ ਲਿਫਾਫਾ ਦੇਖੋ ਇੱਥੇ ਤੇ ਬਾਈ ਫੇਰ ਇੱਥੇ ਤੇ ਫੇਰ ਸ਼ੁਰੂ ਹੈ, ਜਿੱਥੇ ਜਿੱਥੇ ਖਤਰਾ ਟੁੱਟਣ ਦਾ। ਆਹ ਬਾਈ ਆਪਣਾ ਲਿਫਾਫਾ ਲਾਉਣ ਦਾ ਮਕਸਦ ਆਹ ਦੇਖੋ, ਖੇਤ 2 ਫੁੱਟ ਨੀਵਾਂ ਬਾਈ ਉਰੇ ਤੇ ਪੂਰਾ ਦੇਖੋ, ਇੱਥੇ ਤੇ ਤੁਹਾਨੂੰ ਪਤਾ ਲੱਗ ਜਾਣਾ। ਸੋ ਲਿਫਾਫਾ ਲਾ ਕੇ ਕੋਈ ਦਿੱਕਤ ਨਹੀਂ। ਉਹ ਦੇਖੋ ਬਈ ਇਹ ਬਣਾ ਰਿਹਾ ਬੰਦਾ। ਲੋ ਲੋ ਬਈ ਇੱਧਰ ਹੁਣ ਹੋ ਗਿਆ ਲਿਫਾਫਾ। ਬੰਦੇ ਨੂੰ ਪੁੱਛਦੇ ਕਿੰਨਾ ਕੁ ਦਮ ਟੁੱਟ ਗਿਆ। ਗਿੱਲੇ ਚ ਆਉਣਾ ਤਾਂ ਤੁਰ ਕੇ ਔਖਾ ਹੀ ਹੈ। ਆ ਜਾਓ ਜੀ ਆ ਜਾਓ, ਦੇ ਬਾਬਾ ਜੀ ਨੂੰ ਪਾਣੀ ਪਹਿਲਾਂ। ਔਰ ਇਹਨੂੰ ਆ ਕੇ ਦਿਖਾ ਮਾੜਾ ਜਿਹਾ ਓਏ, ਲਿਫਾਫੇ ਪਾ ਨਹੀਂ ਰੱਖਣਾ ਫਿਰ। ਔਰ ਇਹਨੂੰ ਆ, ਤੁਰ ਨਹੀਂ ਹੋ ਰਿਹਾ ਬਾਈ। 3 ਕਿੱਲਿਆਂ ਦੀ ਬਾੜ ਤੁਰ ਕੇ ਆਇਆ ਗਿੱਲੇ ਚ ਨੂੰ।
ਆ ਚੜ ਗਿਆ।
ਸਾਹ ਚੜ ਗਿਆ, ਦਿਖਾਈ ਤਾਂ ਮੂੰਹ। ਬਾਬਾ ਐਂ ਦੇਖਿਆ ਕਰਦਾ, ਦੇਖਾਂ ਦਿਲ ਕਿੰਨਾ ਕੁ ਧੜਕਦਾ।
ਹੁਣ ਤਾਂ ਨੀ ਜਾਣਾ ਘਰ ਨੂੰ।
ਹੁਣ ਨਹੀਂ ਘਰ ਨੂੰ ਜਾਣਾ। ਜਾ ਬਾਬਾ ਜੀ ਨੂੰ ਦੇ ਕੇ ਉੱਪਰਲਾ ਗਲਾਸ ਜਾ। ਲੋ ਬਾਈ ਉਹ ਬਹਿ ਗਿਆ ਬਾਈ ਬੰਦਾ ਆਪਣਾ।
ਚਲੋ ਚੱਲ ਰਿਹਾ ਕੰਮ ਬਾਈ। ਹਾੜੀ ਕਿਆ ਦੇਖਦਾ ਟਰੈਕਟਰ ਬਾਈ ਦੀ ਨਿਗਾਹ ਉਹ ਸਾਹਮਣੇ ਹੀ ਆ, ਉਹ ਦੇਖੋ ਵੀ ਟਰੈਕਟਰ ਚੱਲ ਰਿਹਾ। ਬਸ ਇਹਨੂੰ ਇੱਕੋ ਮਕਸਦ ਆ ਵੀ ਟਰੈਕਟਰ ਚੱਲੂਗਾ ਉਰੇ। ਲੋ ਬਾਈ, ਸਿਰੇ ਪਹੁੰਚਣ ਵਾਲਾ ਕੰਮ ਹੈ। ਸੂਰਜ ਵੀ ਜਿਹੜਾ ਨਿਕਲ ਆਇਆ, ਧੁੱਪ ਹੋ ਗਈ ਬਾਈ। 4 ਘੰਟੇ ਦੀ ਮਿਹਨਤ ਲੱਗੀ ਹੈ ਤੇ ਬੰਦੇ ਥੱਕ ਗਏ।
47,
ਇੱਧਰ ਦੇਖੋ ਬਾਈ,
41, 42, 42,
ਉਧਰ ਪਾਪਾ ਜੀ ਬਾਈ ਘੁੰਮ ਰਹੇ,
ਹਾਂ ਮਾਮੂ, ਕਿਆ ਬਣਦਾ?
43, ਲੱਡੂ, 44,
ਲੱਡੂ ਬਣਾ ਕੇ ਲੱਗੇ ਬਾਈ ਖੇਲਣੇ ਤਾਂ।
43, 44, 45, 46, 47, 48, 49, 50,
ਹਾਂ ਹਾਂ ਹਾਂ, ਲੈ ਭਾਈ 60 ਕਰਤੇ ਬੰਦੇ ਨੇ, 61 ਪਰ ਆ ਗਿਆ।
51, 53,
ਲੈ ਇੱਧਰ ਆ ਚਾਚਾ ਵੀ ਨਾਲੇ ਲੱਗਿਆ ਵਾ।
55, 56,
ਹਾਂ,
ਚੱਲੀਏ ਤੂੰ ਜਾ ਰੋਟੀ ਲੈ ਕੇ ਆਈਏ।
57, 58,
ਕੋਈ ਨਹੀਂ, ਰੋਟੀ ਲਓ ਬਾਈ। ਇੱਥੇ ਤੇ ਘੁੰਮ ਕੇ ਆਏ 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 ਬਾਈ। ਇੱਥੇ ਤੇ ਸਾਰਾ ਹੀ ਇਹ ਦੇਖ ਲਓ ਕਿੱਥੇ ਤੇ ਸ਼ੁਰੂ ਹੋਇਆ, ਉਹ ਉੱਥੇ ਤੇ ਸ਼ੁਰੂ ਹੋਇਆ ਬਾਈ।
51, 62, 65, 66, 67,
ਸਮਝ ਲਓ ਜੀ 3.5 ਕਿੱਲਿਆਂ ਦਾ ਬਾਈ ਲਿਫਾਫਾ ਲੱਗ ਚੁੱਕਿਆ।
69, 70, 70, 71, 72,
ਚਲੋ ਬਈ ਚਲੋ, ਉੱਠੋ ਫਿਰ, ਸੂਰਜ ਆ ਗਿਆ। ਹੁਣ ਜਿਹੜਾ ਰਹਿ ਗਿਆ ਨਾ ਆਹ
74, 75,
ਇੰਨਾ ਕੁ ਰਹਿ ਗਿਆ ਬਾਈ ਟੁਕੜਾ ਆਹ ਬਾਈ ਲੱਗਿਆ ਕਰਨ ਆਪਣੀ ਕਹੀ ਬਾਈ ਉਹ।
ਚਲੋ ਪੰਮੂ,
77, 78, 79,
ਚਲੋ ਵੀ ਚਲੋ ਫਿਰ। ਲਓ ਬਾਈ, ਪਰਮ ਤਾਂ ਵਿਚਾਰਾ ਰੋਟੀ ਰੋਟੀ ਢੋਣ ਪਰੇ ਆ।
ਤੇਰੇ ਪਾਣੀ ਦਾ ਰੋਟੀ ਦਾ ਠੰਡਾ ਪਾਣੀ ਪੰਮੂ ਆ ਕਾਤੋਂ ਨੂੰ
ਹੈਂ, ਲਓ ਬਾਈ, ਬੋਤਲਾਂ ਬੋਤਲਾਂ ਘੇਰ ਕੇ ਲਿਆਉਂਦਾ।
ਲਿਆ ਤੂੰ ਨਾ ਲਿਆ।
ਬੋਤਲ ਲੈ ਭਰ ਕੇ ਆਦੇ ਹੱਥ ਧੋਣ ਨੂੰ ਵੀ ਇਹ ਗ੍ਰੇਟ ਆ ਬੰਦਾ ਐ ਤਾਂ।
ਥੋੜੀ ਉਰੇ ਤੇ ਉੱਠਾ, ਉਹ ਉਧਰ ਨੂੰ ਚੱਲ ਗਿਆ ਮੈਂ।
ਲਓ ਬਾਈ, ਰੋਟੀ ਵੀ ਵਿਚਾਰਾ ਘੜੀਸ ਘੜੂਸ ਕੇ ਹੀ ਲਿਆਉਂਦਾ ਏ। ਬੋਤਲਾਂ ਬੋਤਲਾਂ, ਲੋਟਸ ਵਾਲਾ ਝੋਲਾ ਬਾਈ ਘਰ ਤੇ। ਹਾਂ ਵੀ ਦਿਖਾ ਇੱਧਰ ਮੂੰਹ ਮਾੜਾ ਜਿਹਾ। ਹੱਥ ਥੱਕੇ ਹੋਏ ਆ ਬਾਈ, ਸਾਹ ਚ ਸਾਹ ਨਹੀਂ ਰਲਦਾ। ਟਾਈਮ ਕਾਫੀ ਹੋ ਗਿਆ, ਸਾਨੂੰ ਤਾਂ ਲੱਗਦਾ ਸੀ ਘੱਟ ਲੱਗੂ। ਬਸ ਘੰਟੇ ਡੇਢ ਦਾ ਕੰਮ ਰਹਿ ਗਿਆ ਬਾਈ। ਉਹ ਉੱਥੇ ਤੇ ਲੈ ਕੇ ਇੱਥੇ ਤੱਕ ਹੁਣ ਮਿੱਟੀ ਪਾਉਣੀ ਆ ਬਸ। ਇੱਕ ਇੱਥੇ ਨੂੰ ਬਾਈ ਸੁੱਕੇ ਜਿਹੇ ਚ ਨੂੰ ਬੈਠਦੇ ਆ। ਇਹ ਆਹੀ ਆ ਖੇਤ ਸੁੱਕਾ, ਠੀਕ ਹੈ। ਲੋ ਬਾਈ, ਪਰਮ ਬਾਈ ਜਿਉਂਦਾ ਬਸਦਾ ਰਹੇ ਵਿਚਾਰਾ, ਜਿਹੜਾ ਰੋਟੀ ਲਿਆਈ ਜਾਂਦਾ ਹੈ। ਲੋ ਆਹ ਲਓ ਪਾਣੀ ਵਾਲੀ ਬੋਤਲ। ਉਹ ਦੇਖ ਲਓ ਬਾਈ, ਰੋਟੀ ਰੋਟੀ ਬੰਨ ਕੇ ਗਲਾਸ ਸਾਰਾ ਕੁਛ ਆਇਆ ਵਾ ਵਿੱਚ। ਇਹ ਆਹ ਲਓ। ਫੜੀ ਝੋਲਾ ਪੁੱਤ ਹੇਠ ਤੇ, ਹੇਠ ਨੂੰ ਖਿੱਚ ਲੈ, ਹੇਠ ਨੂੰ ਹੌਲੀ ਹੌਲੀ ਹੌਲੀ, ਵਿੱਚ ਗਲਾਸ ਆ, ਹੇਠਾਂ ਨੂੰ ਖਿੱਚ ਲੈ। ਕੱਢ ਜਸ਼ਨ, ਕੱਢੀ ਕੱਢੀ ਕੱਢੀ।
ਗਲਾਸ ਕੱਢ ਪੁੱਤ ਪਹਿਲਾਂ ਗਲਾਸ। ਲੋ ਬਾਈ, ਆ ਲਓ। ਚੱਲ ਬਹਿ ਗਿਆ ਬਈ ਬੰਦਾ।
ਭੁੱਖ ਲੱਗੀ ਪੰਮੂ?
ਬੋਤਲ ਚੱਕ ਲਿਆਉਣੀ ਤੀ ਪਾਣੀ ਵਾਲੀ। ਚਲ ਪਾ ਲਾ ਜਿਸ ਨਹੀਂ, ਬਹਿ ਜਾ ਬਹਿ ਜਾ ਪੁੱਤ। ਆ ਲਓ, ਆਹ ਹੈ ਬਾਈ ਨਜ਼ਾਰਾ ਖੇਤਾਂ ਦਾ।
ਕਿੰਨੀ ਭੁੱਖ ਹੈ? ਹਾਂ।
ਉਹ ਦੇਖੋ, ਹੱਥ ਧੋ ਲਿਆੜੀ। ਚੱਲ ਠੀਕ ਆ। ਲੋ ਬਾਈ, ਸੂਰਜ ਵੀ ਹੁਣ ਜਿਹੜਾ ਚੜ੍ਹਨ ਨੂੰ ਤਿਆਰ ਬਰ ਤਿਆਰ ਆ ਪੂਰਾ ਐਨ। ਹਾਂ ਹੋ ਬੱਲੇ ਪੰਮੂ। ਹਾਂ ਲੈ ਵੀ ਪੰਮੂ ਦਾ ਸਕੂਲ ਵਾਲਾ ਡੱਬਾ ਕੰਮ ਆ ਗਿਆ ਅੱਜ।
ਛੱਡ ਦੇ। ਹਾਂ, ਆ ਰੱਖਣੇ ਉੱਪਰ।
ਆ ਲੋ ਬਾਈ, ਬੈਂਗਣੀ ਦੀ ਸਬਜ਼ੀ ਨਾਲ।
ਉਹ ਚੁੱਪੜ ਕੇ ਲਿਆ ਦੂਆ ਹੁਣ ਲਿਆਈ ਤੂੰ।
ਠੀਕ ਨੀ? ਚਲੋ ਬਾਈ, ਚੱਲ ਰਿਹਾ ਕੰਮ। ਆ ਜਾਓ ਜੀ, ਆ ਜਾਓ ਫਿਰ। ਪਾਪਾ ਜੀ ਵੀ ਬਾਈ ਲੱਗੇ ਹੋਏ ਆ। ਆਪਾਂ ਵੀ ਆਪਣੇ ਹੱਥ ਧੋਈਏ। ਆਹੇ ਬਾਈ, ਹੁਣ ਬਸ ਮਿੱਟੀ ਪੈਣੀ ਹੈ ਨਾਲ ਦੀ ਨਾਲ, ਜਿਹੜੀ ਆ ਮਿੱਟੀ ਆ। ਚਲੋ ਲੋ ਬਾਈ, ਪੁੱਛਦੇ ਆ ਕਿਆ ਕਰਦਾ। ਹਾਂ ਵੀ, ਕਿੱਕਣਾ ਲੱਗਦੀ ਰੋਟੀ ਖੇਤ ਚ ਓਏ? ਵਧੀਆ ਲੱਗਦੀ ਆ। ਲੋ ਬਾਈ, ਖੇਤ ਚ ਬੈਠੇ ਰੋਟੀ ਵਧੀਆ ਲੱਗਦੀ। ਪਾਪਾ ਜੀ ਬਾਈ ਹੱਥ ਧੋ ਰਹੇ ਆ, ਉਹ ਬੈਠੇ ਸਾਹਮਣੇ।
ਹੋਰ ਪੰਮੂ ਨਾ ਹੋਰ
ਚਲੋ, ਚੱਲ ਰਿਹਾ ਕੰਮ।
ਉੱਪਰ ਰੱਖ ਲੈ।